ਤਸਵੀਰਾਂ ਇਸ ਵਕਤ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, Royal Palace ਦੇ ਵਿੱਚ ਵੀ ਕਾਫੀ ਬੁਰੇ ਤਰੀਕੇ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਕਿ ਤੁਸੀਂ ਦੇਖ ਸਕਦੇ ਹੋ ਗੇਟ ਆ ਜਿਹੜਾ ਬੜੀ ਹੀ ਬੁਰੀ ਤਰੀਕੇ ਦੇ ਨਾਲ ਇਸ ਵਕਤ ਭੰਨਿਆ ਗਿਆ। ਉਸੇ ਦੂਜੇ ਪਾਸੇ ਤੁਹਾਨੂੰ ਆਫਿਸ ਦੀਆਂ ਵੀ ਤਸਵੀਰਾਂ ਦਿਖਾ ਦਈਏ। ਇਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਮਾਡਲ ਹਾਊਸ ਦੇ ਵਿੱਚ ਜਿਹੜਾ Royal Palace ਹੈ। ਸੋ ਇਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੇ ਤਰੀਕੇ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ 10 ਤੋਂ 12 ਜਿਹੜੇ ਮੁੰਡੇ ਆਏ ਸੀਗੇ। ਤੁਸੀਂ ਦੇਖ ਸਕਦੇ ਹੋ LED ਵਗੈਰਾ ਵੀ ਤੋੜੀ ਗਈ ਹੈ। ਉੱਥੇ ਹੀ ਜਿਹੜਾ ਦੱਸਿਆ ਜਾ ਰਿਹਾ ਕੈਮਰੇ ਦਾ ਜਿਹੜਾ DVR ਸੀਗਾ, ਉਹਨੂੰ ਵੀ ਜਿਹੜਾ ਕਿ ਬਿਲਕੁਲ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਕਿ ਕੋਈ ਫੁਟੇਜ ਜਿਹੜੀ ਬਾਹਰ ਨਾ ਆਵੇ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਇਸ ਵਕਤ। ਸੋ ਤੁਸੀਂ ਦੇਖ ਸਕਦੇ ਹੋ ਗੱਡੀਆਂ ਵੀ ਡਿੱਗੀਆਂ ਹੋਈਆਂ ਨੇ। ਉੱਥੇ ਹੀ ਤੁਹਾਨੂੰ ਦੂਜੇ ਪਾਸੇ ਜਿਹੜੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਨੇ ਇਸ ਵਕਤ ਗੱਡੀ ਦੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਕਾਫੀ ਮਾੜੇ ਹਾਲਾਤ ਨੇ। ਦੱਸਿਆ ਜਾ ਰਿਹਾ ਮੋਟਰਸਾਈਕਲ ਸਵਾਰ 10 ਤੋਂ 12 ਜਿਹੜੇ ਵਿਅਕਤੀ ਜਿਹੜੇ ਆਏ ਸੀਗੇ, ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਹੈ। ਸੋ ਗੱਡੀ ਦਾ ਤੁਸੀਂ ਹਾਲ ਦੇਖ ਹੀ ਸਕਦੇ ਹੋ, ਅੰਦਾਜ਼ਾ ਲਾ ਹੀ ਸਕਦੇ ਹੋ ਕਿ ਕਿੰਨੇ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਸੋ ਇਹ ਹਾਲਾਤ ਨੇ ਇਸ ਵਕਤ ਗੱਡੀ ਦੇ, ਤੁਸੀਂ ਦੇਖ ਸਕਦੇ ਹੋ। ਸੋ ਗੱਡੀ ਦਾ ਨੰਬਰ ਵੀ ਤੁਹਾਨੂੰ ਇੱਕ ਵਾਰੀ ਦੱਸ ਦਈਏ, PB07AG 9085 ਇਸ ਗੱਡੀ ਦਾ ਨੰਬਰ ਹੈ। ਸੋ ਦੂਜੇ ਪਾਸੇ ਜਿਹੜਾ ਇੱਕ ਘਰ ਦਾ ਵੀ ਤੁਹਾਨੂੰ ਹਾਲਾਤ ਦਿਖਾ ਦਈਏ, ਘਰ ਦੇ ਵਿੱਚ ਵੀ ਕਾਫੀ ਜਿਹੜਾ ਹੈ ਤੋੜ ਭੰਨ ਕੀਤੀ ਗਈ ਹੈ ਵਿਅਕਤੀਆਂ ਦੇ ਵੱਲੋਂ। ਸੋ ਆਹ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਜਿਹੜਾ ਹੈ ਤੋੜਿਆ ਗਿਆ ਹੈ ਬਹੁਤ ਹੀ ਬੁਰੀ ਤਰੀਕੇ ਦੇ ਨਾਲ। ਉੱਥੇ ਹੀ ਜਿੱਥੇ ਸੌਂਦੇ ਨੇ ਵਿਅਕਤੀ ਜਿਹੜੇ ਇੱਥੇ ਰਹਿੰਦੇ ਨੇ, ਘਰ ਦੇ ਅੰਦਰ ਵੀ ਵੜ ਕੇ ਜਿਹੜਾ ਹਮਲਾ ਕੀਤਾ ਗਿਆ ਉਹਨਾਂ ਦੇ ਵੱਲੋਂ। ਸੋ ਇਹ ਤੁਸੀਂ ਦੇਖ ਸਕਦੇ ਹੋ ਕੱਚ ਹੀ ਕੱਚ ਖਿਲਰਿਆ ਹੋਇਆ, ਉੱਥੇ ਹੀ ਟੀਵੀ ਵਗੈਰਾ ਵੀ ਕਾਫੀ ਤੋੜਿਆ ਗਿਆ ਹੈ। ਸੋ ਕਾਫੀ ਨੁਕਸਾਨ ਹੋਇਆ ਇਸ ਵਕਤ ਤਸਵੀਰਾਂ ਦੇ ਵਿੱਚ। ਸੋ ਜਾਨ ਮਾਲ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ, ਪਰ ਜਿਹੜਾ ਹਮਲਾ ਹੈ ਕਾਫੀ ਦਰਦਨਾਕ ਜਿਹੜਾ ਹਮਲਾ ਕੀਤਾ ਗਿਆ ਇਸ ਵਕਤ। ਗੱਡੀਆਂ ਕਾਫੀ ਤੋੜ ਭੰਨ ਕੀਤੀਆਂ ਗਈਆਂ ਨੇ। ਉੱਥੇ ਹੀ ਮੌਕੇ ਤੇ ਭਾਰਗੋ ਕੈਂਪ ਥਾਣੇ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਇਸ ਵਕਤ ਪਹੁੰਚੀ ਹੋਈ ਹੈ। ਸੋ ਇਹ ਹਾਲਾਤ ਨੇ ਇਸ ਵਕਤ। ਸੋ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਸੋ ਇਹ ਹਾਲਾਤ ਨੇ, ਕਾਫੀ ਜਿਹੜਾ ਡਰ ਦਾ ਮਾਹੌਲ ਬਣਿਆ ਪਿਆ ਹੈ ਪੂਰੇ ਏਰੀਏ ਦੇ ਵਿੱਚ, ਕਿਉਂਕਿ ਇੱਕ ਹੀ ਜਗ੍ਹਾ ਦੇ ਵਿੱਚ ਦੋ ਜਗ੍ਹਾ ਵੜ ਕੇ ਜਿਹੜਾ ਹਮਲਾ ਕੀਤਾ ਗਿਆ। 10 ਤੋਂ 12 ਜਿਹੜੇ ਅਣਪਛਾਤੇ ਜਿਹੜੇ ਵਿਅਕਤੀ ਪਹੁੰਚੇ ਸੀਗੇ। ਕੀਤੀ ਗੱਲ, ਮੈਂ ਕੀਤੀ ਗੱਲ।
ਕੱਲ੍ਹ ਕੋਈ ਆਪਣੇ ਭਾਜੀ ਹੋਣਾਂ ਨਾਲ ਕੋਈ ਬਹਿਸ ਹੋਈ ਸੀਗੀ।
ਕਿੱਥੇ ਹੋਈ ਸੀ ਫਿਰ ਬਹਿਸ?
ਇੱਥੇ ਪੈਲੇਸ ਹੀ ਹੋਈ ਸੀ।
ਕਿਸ ਦੌਰਾਨ ਬਹਿਸ ਹੋਈ ਸੀ ਸਾਰੀ?
ਆਪਣਾ ਫੰਕਸ਼ਨ ਚੱਲਣ ਡਿਆ ਸੀ। ਅੱਛਾ। ਕੋਈ ਰਾਤ ਦਾ ਵੀ ਫੰਕਸ਼ਨ ਸੀਗਾ। ਆਪਾਂ ਉਹਨਾਂ ਨੂੰ ਕਿਹਾ ਕਿ ਜਲਦੀ ਕਰ ਲਓ।
ਅੱਛਾ ਜੀ।
ਤੇ ਉਹਦਾ ਕਵਰ ਕਰ ਲਿਆ ਪੂਰਾ ਉਹਨਾਂ ਨੇ। ਸਾਡੇ ਮਾਲਕ ਆ ਆਸ਼ੂ ਵਰਮਾ ਜੀ, ਆਨੰਦ ਵਰਮਾ ਜੀ। ਤੇ ਉਹਨਾਂ ਨੂੰ ਕਵਰ ਕਰਕੇ ਆਪਾਂ ਉਹਨਾਂ ਨੂੰ ਕਿਹਾ ਜਲਦੀ ਕਰਾ ਲਓ, ਬਸ ਇਹੀ ਗੱਲ ਹੋਈ ਸੀ।
ਮਤਲਬ ਤੁਹਾਨੂੰ ਲੱਗਦਾ ਕਿ ਉਸ ਗੱਲ ਨੂੰ ਲੈ ਕੇ ਕੁਛ ਇੱਦਾਂ ਦਾ ਹੋਇਆ ਹੋਵੇ incident? ਅੱਛਾ ਜੀ।
ਹਾਂਜੀ।
ਉਹ ਕਿੱਥੇ ਦੀ ਪਾਰਟੀ ਸੀ, ਕੁਝ ਪਤਾ ਤੁਹਾਨੂੰ?
ਕੈਂਪ ਦੀ ਹੈ।
ਅੱਛਾ ਜੀ।
ਨਹੀਂ ਸਰ, ਕੱਲ੍ਹ ਉਹ ਆਏ ਸੀਗੇ ਇੱਥੇ?
ਕੱਲ੍ਹ ਫੰਕਸ਼ਨ ਸੀਗਾ ਭਾਈ।
ਕੱਲ੍ਹ ਫੰਕਸ਼ਨ ਸੀਗਾ। ਅੱਛਾ, ਉਹਦੇ ਵਿੱਚ ਗੱਲ ਹੋਈ
ਉਹੀ ਲੱਗ
ਉਹ ਕਹਿ ਰਹੇ ਕਿ ਉਹੀ ਵਿਅਕਤੀ।
ਨਹੀਂ, ਗੱਲ ਕੀ ਹੋਈ ਸੀ ਸਰ ਉਹਨਾਂ ਨਾਲ?
ਕੋਈ ਗੱਲ ਨਹੀਂ ਹੋਈ ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਕਲੀਅਰ ਕਰਾ ਲਓ, ਰਾਤ ਦਾ ਫੰਕਸ਼ਨ ਹੈ ਸਾਡਾ।
ਛੇਤੀ ਕਲੀਅਰ ਕਰਾ ਦਿਓ, ਤੁਸੀਂ ਕਹਿ ਰਹੇ ਹੋ।
ਓਕੇ, ਟਾਈਮਿੰਗ ਹੁੰਦੀ ਹੈ ਇੱਕ ਸ਼ਾਇਦ।
ਟਾਈਮਿੰਗ 6 ਵਜੇ ਦਾ ਟਾਈਮਿੰਗ ਹੁੰਦੀ ਹੈ ਜੀ।
ਓਕੇ।
5:30 ਵਜੇ ਉਹਨਾਂ ਦੀ ਬਰਾਤ ਆਈ ਹੈ।
ਸਾਡੇ ਨਾਲ Royal Palace ਤੋਂ ਦੇਖ
ਆਪਾਂ ਇਹ ਕਹਿੰਦੇ ਸੀਗੇ ਕਿ ਜਲਦੀ ਕਰ ਲਓ।
ਓਕੇ, ਇਸੇ ਗੱਲ ਕਰਕੇ ਥੋੜੀ ਬਹਿਸ ਬਸਾਈ ਹੋਈ।
ਵੱਡੇ ਭਾਜੀ,
ਸਾਡੇ ਓਨਰ ਆ ਆਨੰਦ ਵਰਮਾ ਜੀ, ਉਹਨਾਂ ਨੇ ਵੀ ਤੁਹਾਨੂੰ ਇਹੀ ਗੱਲ।
ਤੁਹਾਡੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਮੇਰੇ ਦਾਤ ਮਾਰਿਆ ਜੀ।
ਅੱਛਾ ਜੀ।
ਦਾਤ ਮਾਰਿਆ, ਮੇਰੇ ਲੱਗਾ ਨਹੀਂ ਉਹ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਸਰ ਤੁਹਾਡਾ?
ਥੱਲੇ ਮਾਰ ਕੇ ਉਹਨਾਂ ਨੂੰ ਮੁੱਠ ਵੀ ਇੱਥੇ ਪਈ ਹੋਈ ਹੈ।
ਅੱਛਾ ਜੀ, ਦਿਖਾਓ ਮੁੱਠ ਕਿੱਥੇ ਪਈ।
ਸੋ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਨੇ ਇਸ ਵਕਤ। Royal Palace ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ DVR ਵੀ ਜਿਹੜਾ ਤੋੜਿਆ ਗਿਆ ਹੈ, ਕਾਫੀ ਨੁਕਸਾਨ ਕੀਤਾ ਗਿਆ ਹੈ, ਕਾਫੀ ਵੱਡਾ ਨੁਕਸਾਨ ਜਿਹੜਾ ਹੋਇਆ। ਉੱਥੇ ਹੀ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ। ਸੋ ਇਸ ਵਕਤ ਜਲੰਧਰ ਸ਼ਹਿਰ ਦੀ ਜਿਹੜੀ ਵੱਡੀ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ ਕਿ ਭਾਰਗੋ ਕੈਂਪ ਇਲਾਕੇ ਦੇ ਵਿੱਚ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਗੁੰਡਾਗਰਦੀ ਜਿਹੜੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਇਸ ਵਕਤ ਤੁਹਾਨੂੰ ਦਿਖਾ ਦਈਏ ਤਸਵੀਰਾਂ ਦੇ ਵਿੱਚ ਹਰ ਪਾਸੇ ਕੱਚ ਹੀ ਕੱਚ ਸਾਨੂੰ ਦਿਖਾਈ ਦੇ ਰਿਹਾ ਹੈ। ਮੈਨੇਜਰ ਦਾ ਕਹਿਣਾ ਹੈ ਕਿ ਮੈਨੇਜਰ ਦੇ ਉੱਤੇ ਵੀ ਜਿਹੜਾ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀਗਾ, ਪਰ ਜਿਹੜਾ ਬਚਾਅ ਹੋ ਗਿਆ ਕਿਸੇ ਕਾਰਨ ਵਰਸ਼। ਪਰ ਜਿਹੜਾ ਆਰਥਿਕ ਨੁਕਸਾਨ ਤੁਹਾਨੂੰ ਦਿਖਾ ਦਈਏ ਕਿ ਕਾਫੀ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਹਰ ਇੱਕ ਚੀਜ਼ ਨੂੰ ਬਾਰੀਕੀ ਦੇ ਨਾਲ ਤੋੜਿਆ ਗਿਆ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਇਸ ਵਕਤ ਸ਼ੀਸ਼ਾ ਹੈ ਜਿਹੜਾ ਸਾਨੂੰ ਦਿਖਾਈ ਦੇ ਰਿਹਾ ਹੈ। ਸੋ ਮੌਕੇ ਤੇ ਭਾਰਗੋ ਕੈਂਪ ਥਾਣੇ ਦੀ ਪ੍ਰਸ਼ਾਸਨ ਵੀ ਜ਼ਰੂਰ ਪਹੁੰਚੀ ਹੋਈ ਹੈ।
ਸਾਡੀ ਵੀ ਪ੍ਰੋਬਲਮ ਸੀਗੀ।
Okay, okay, okay.
ਕਿਉਂਕਿ 6:30 ਵੱਜ ਗਏ ਸੀਗੇ।
ਓਕੇ।
ਅਸੀਂ ਰਾਤ ਦਾ ਫੰਕਸ਼ਨ ਸੀਗਾ ਸਾਡਾ, ਅਸੀਂ ਤਿਆਰੀ ਦੇਣੀ ਸੀਗੀ। ਉਹ ਤਾਂ ਬਹਿਸ ਨਹੀਂ ਸੀ ਹੋਈ ਉਹਨਾਂ ਨਾਲ, ਜਨਰਲ ਗੱਲ ਹੋਈ ਸੀ ਵੀ ਥੋੜੀ ਜਲਦੀ ਖਾਲੀ ਕਰ।
ਬਿਲਕੁਲ, ਬਿਲਕੁਲ।
ਉਹਨਾਂ ਨੇ ਕੋਈ ਤਰੀਕੇ ਐਵੇਂ ਗਲਤ ਗੱਲ ਨਹੀਂ।
ਠੀਕ ਹੈ, ਠੀਕ ਹੈ। ਤੇ ਹੁਣ ਕੋਈ CCTV ਆਈ? ਕੋਈ CCTV ਦਿਖਾ ਸਕਦੇ ਹੋ?
CCTV ਹੈਗੀ ਹੈ, ਸਾਹਿਬ ਨੇ ਲੈ ਲਈ, SHO ਸਾਹਿਬ ਨੇ।
ਅੱਛਾ, ਤੁਹਾਡੇ ਕੋਲ ਹੈ ਕੋਈ ਮੌਜੂਦ?
ਹੈਗੀ ਨਾ, ਮੈਂ ਲੈਣ ਲੱਗਾ ਬਸ ਉਹਨਾਂ ਦੇ ਕੋਲੋਂ।
ਅੱਛਾ ਜੀ।
ਬਾਹਰ ਹੀ ਆਪਣੀ ਸ਼ਾਪ ਹੈਗੀ ਨਾ ਇਲੈਕਟ੍ਰੋਨਿਕਸ ਦੀ, ਉਹਦੇ ਕੋਲੋਂ ਲੈਣ ਲੱਗਾ, ਮੁੰਡੇ ਦੇ ਕੋਲੋਂ।
ਓਕੇ। ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਪਹਿਲੇ ਵੀ ਦੋਸ਼ੀ ਨਹੀਂ ਫੜੇ ਗਏ?
ਪਹਿਲੇ ਵਾਲੇ ਤਾਂ ਫੜੇ ਗਏ।
ਅੱਛਾ, ਤੇ ਹੁਣ ਕਿਵੇਂ, ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ, ਪਹਿਲਾਂ ਤਾਂ ਦੇਖੀਏ ਵੀ ਹੈ ਕੌਣ ਹੈ, ਕੱਲ੍ਹ ਨੂੰ ਸਾਡੇ ਦੇ ਉੱਤੇ ਕਿਸੇ ਹੋਰ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਕੱਲ੍ਹ ਨੂੰ ਕੋਈ ਬੰਦੇ ਦੇ ਕੋਈ ਵਾਧੂ ਘਾਟੂ ਹੋ ਜਾਵੇ।
ਸੇਫਟੀ ਦੇਖੀ ਜਾਵੇ।
ਸੋ ਇਸ ਵਕਤ ਦੇਖ ਸਕਦੇ ਹੋ ਜਿਹੜੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ Royal Palace ਦੀਆਂ।
ਅੱਛਾ, ਉਹਨਾਂ ਨੇ ਨਹੀਂ ਕੀਤਾ, 7:30 ਵਜੇ ਆ ਦਿੱਤੀ।
ਅੱਛਾ, ਮਤਲਬ ਕਿੰਨੇ ਵਜੇ ਦਾ ਟਾਈਮਿੰਗ ਹੈ ਜਿਹੜਾ ਪੈਲਸ ਦਾ ਟਾਈਮ? ਅੱਛਾ, 6 ਵਜੇ।
ਪਰ ਭਾਜੀ, ਤੁਹਾਡੇ ਮਾਲਕ ਵੱਲੋਂ ਕਿਹਾ ਜਾ ਰਿਹਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ, ਆਪਾਂ ਉਹਨਾਂ ਤੇ ਐਵੇਂ ਸ਼ੱਕ ਨਹੀਂ ਕਰ ਸਕਦੇ। ਚਲੋ ਗੱਲ ਹੋਈ ਜ਼ਰੂਰ ਸੀਗੀ ਟਾਈਮਿੰਗ ਨੂੰ ਲੈ ਕੇ, ਹਾਂ, ਪਰ ਕੋਈ ਵੀ ਹੋ ਸਕਦਾ ਹੈ। ਹਾਂਜੀ, ਕੋਈ ਵੀ ਹੋ ਸਕਦਾ ਹੈ। ਉਹੀ ਕਹਿ ਕੇ ਤਫਤੀਸ਼ ਦਾ ਜਿਹੜਾ ਇੱਕ ਇਹ ਸਵਾਲ ਹੈ ਕਿ CCTV 'ਚ ਦੇਖਿਆ ਜਾਵੇ ਕੌਣ।
ਸਰ, ਪੁਲਿਸ ਨੇ ਦੇਖਿਆ।
ਨਹੀਂ ਤਾਂ ਭਾਜੀ ਕੋਈ ਨੁਕਸਾਨ ਵਗੈਰਾ?
ਡੀਵੀਆਰ ਸੇਫ ਹੈ ਜੀ। ਡੀਵੀਆਰ ਮਾਰਿਆ ਗਿਆ, ਹੁਣ ਇਹ ਨਹੀਂ ਪਤਾ ਕਰ ਸਕਦੇ।
ਨਹੀਂ, ਡੀਵੀਆਰ ਵੀ ਤੋੜਿਆ ਗਿਆ ਅੰਦਰ?
ਡੀਵੀਆਰ ਸਭ ਕੁਝ ਤੋੜਿਆ ਸਰ।
ਤੇ ਕੋਈ ਉਹਦਾ ਕੈਮਰਾ ਹੈ, ਵੀਡੀਓ ਰਿਕਾਰਡਿੰਗ ਹੈ ਤੁਹਾਡੇ ਕੋਲ ਕੋਈ, ਮਤਲਬ ਜਿੱਤੇ ਕੋਈ ਇਹ ਹਾਦਸਾ ਹੋਇਆ, ਜਿਹਦਾ ਕੋਈ ਵੀਡੀਓ ਕਿਸੇ ਨੇ ਬਣਾਈ ਹੋਵੇ ਤਾਂ?
ਵੀਡੀਓ ਕਿੱਥੇ ਹੈ?
ਪ੍ਰਸ਼ਾਸਨ।
ਵੀਡੀਓ ਹੈਗੀ ਆ।
ਪੁਲਿਸ ਬਾਜ ਕਰਦੇ
ਬਾਅਦ
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜਿਹੜੀ ਪ੍ਰਸ਼ਾਸਨ ਇਸ ਵਕਤ ਮੌਕੇ ਤੇ ਪਹੁੰਚੀ ਹੋਈ ਹੈ। ਸੋ ਬਹੁਤ ਹੀ ਜਿਹੜੀ ਮਾੜੀ ਖਬਰ ਹੈ ਇਸ ਵਕਤ।
ਹਾਂਜੀ ਸਰ, ਕੀ ਇਨਫੋਰਮੇਸ਼ਨ ਕੀ ਆਈ ਸੀਗੀ ਸਰ?
ਤੋੜ ਭੰਨ ਦੀ।
ਇਹ ਕਿਹੜੀ ਜਗ੍ਹਾ ਤੇ ਹੋਇਆ ਸਰ ਸਾਰਾ?
Royal Palace.
ਅੱਛਾ, ਤੇ ਸਰ ਮੌਕੇ ਤੇ ਕੋਈ ਬੰਦਾ ਅਰੈਸਟ ਹੋਇਆ ਕੋਈ ਜਿਹਨਾਂ ਨੇ ਸਾਰਾ?
ਕੈਮਰੇ ਚੈੱਕ ਕਰ ਰਹੇ ਹਾਂ।
ਅੱਛਾ।
ਸਰ, ਸੀਸੀਟੀਵੀ ਕੋਈ ਬਰਾਮਦ ਹੋਈ ਹੈ ਆਪਣੇ ਨੂੰ?
ਅਜੇ ਦੇਖਦੇ ਪਏ ਜੀ, ਉਹਨਾਂ ਦਾ ਡੀਵੀਆਰ ਤਾਂ ਤੋੜ ਗਏ ਆ ਤੇ ਆਲੇ ਦੁਆਲੇ ਦੇਖਦੇ ਪਏ।
ਸਰ, ਕਿਹਾ ਜਾ ਰਿਹਾ ਹੈ ਕਿ 10 ਤੋਂ 12 ਮੁੰਡੇ ਆਏ ਸੀਗੇ, ਥੋੜੀ ਦੂਰੀ ਤੇ ਹੀ ਨਾਕਾ ਲੱਗਾ ਹੋਇਆ ਹੈ, ਥਾਣੇ ਵੀ ਨਜ਼ਦੀਕ ਨੇ। ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ, ਇਸ ਬਾਰੇ ਸਰ ਕੀ ਕਹਿਣਾ ਚਾਹੋਗੇ?
ਗੱਲ ਨਹੀਂ, ਜਿਹੜੀ ਬੰਦਾ ਕਰਕੇ ਟ੍ਰੇਸ ਤਾਂ ਉਹਨਾਂ ਨੂੰ ਫੜਾਂਗੇ ਅਸੀਂ।
ਠੀਕ ਹੈ ਸਰ, ਬਣਦੀ ਕਾਰਵਾਈ ਕੀਤੀ ਜਾਏਗੀ ਉਹਨਾਂ ਉੱਤੇ?
ਸਰ, ਹਾਲ ਫਿਲਹਾਲ ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਉਹਨਾਂ ਦੇ ਡੀਵੀਆਰ ਦਾ ਹੀ ਤੋੜ ਗਏ ਆ।
ਓਕੇ।
ਤੇ ਬਾਕੀ ਅਸੀਂ ਚੈੱਕ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ।
ਅੱਛਾ ਜੀ, ਕੀ ਲੱਗਦਾ ਕੀ ਇਹ ਮਾਮਲਾ ਦੇਖ ਕੇ, ਕੀ ਰੰਜਿਸ਼ ਵਗੈਰਾ ਲੱਗਦੀ ਹੈ ਕਿ ਕਿੱਦਾਂ ਮਤਲਬ?
ਦੇ ਵੈਰੀਫਾਈ ਕਰਦੇ ਪਏ।
ਓਕੇ।
ਵੈਰੀਫਾਈ।
ਠੀਕ ਹੈ, ਆਪਣਾ ਨਾਮ ਦੱਸ ਦਿਓ ਸਰ।
ਐਸਆਈ ਪੁਸ਼ਪਿੰਦਰ ਕੌਰ।
ਠੀਕ ਹੈ, ਧੰਨਵਾਦ ਜੀ।
ਥਾਣਾ ਪਬਲਿਕ।
ਸੋ ਤਸਵੀਰਾਂ ਇਸ ਵਕਤ ਦੇਖ ਸਕਦੇ ਹੋ, ਮੌਕੇ ਤੇ ਭਾਰਗੋ ਕੈਂਪ ਥਾਣੇ ਦੀ ਪ੍ਰਸ਼ਾਸਨ ਜਿਹੜੀ ਪਹੁੰਚੀ ਹੋਈ ਹੈ, ਪਰ ਇਸ ਵਕਤ ਜਿਹੜੀ ਹੈ ਗੁੰਡਾਗਰਦੀ ਦਿਖਾ ਦੀ ਹੈ, ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ। 10 ਤੋਂ 12 ਜਿਹੜੇ ਮੁੰਡੇ ਸੀਗੇ ਅਣਪਛਾਤੇ, ਜਿਹੜੇ ਮੂੰਹ ਬੰਨ੍ਹ ਕੇ ਜਿਹੜੇ ਆਏ ਸੀਗੇ, ਉਸ ਤੋਂ ਬਾਅਦ ਪਹਿਲਾਂ ਕਿ ਇਸ ਘਰ ਦੇ ਵਿੱਚ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਗੱਡੀ ਦੀ ਜਿਹੜਾ ਅੰਜਾਮ ਦਿੱਤਾ ਗਿਆ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਨੇ ਇਸ ਵਕਤ। Royal Palace ਦੇ ਜਿਹੜੇ ਮਾਲਕ ਵੀ ਮੌਜੂਦ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਡੀਵੀਆਰ ਵੀ ਜਿਹੜੀ ਕਿ ਜ਼ਰੂਰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਬਹੁਤ ਹੀ ਮਾੜੀ ਖਬਰ ਇਸ ਵਕਤ ਜਲੰਧਰ ਸ਼ਹਿਰ ਦੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਇਹ ਥਾਣੇ ਇਸ ਏਰੀਆ ਨੂੰ ਲੱਗਦੇ ਆ, ਫਿਰ ਵੀ ਜਿਹੜੀ ਕਿ ਗੁੰਡਾਗਰਦੀ ਹੈ ਸ਼ਰੇਆਮ 10 ਤੋਂ 12 ਅਣਪਛਾਤੇ ਵਿਅਕਤੀਆਂ ਵੱਲੋਂ ਕੀਤਾ ਗਿਆ। ਸੋ ਇਸ ਵਕਤ ਜਲੰਧਰ ਸ਼ਹਿਰ ਦੀ ਵੱਡੀ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ, ਰੂਬਰੂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਇੱਕ ਵਾਰੀ ਫਿਰ ਗੱਡੀ ਦੇ ਹਾਲਾਤ ਦਿਖਾ ਦਿੰਦੇ ਆ। ਮੌਕੇ ਤੇ ਭਾਰਗੋ ਕੈਂਪ ਥਾਣੇ ਦੀ ਜਿਹੜੀ ਪ੍ਰਸ਼ਾਸਨ ਹੈ ਪਹੁੰਚੀ ਹੋਈ ਹੈ। ਉਹਨਾਂ ਦਾ ਕਹਿਣਾ ਹੈ, ਜਿਹੜੇ ਡਿਊਟੀ ਅਫਸਰ ਨੇ ਮੌਕੇ ਤੇ ਪੁਸ਼ਪਿੰਦਰ ਜੀ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਗੱਡੀ ਦਾ ਨੰਬਰ ਦਿਖਾ ਦਈਏ, PB07AG9085 ਇਸ ਗੱਡੀ ਦਾ ਨੰਬਰ ਹੈ, ਤੁਸੀਂ ਦੇਖ ਸਕਦੇ ਹੋ। ਪਰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਹੈ। ਸੋ ਇਹ ਗੱਡੀ ਦੇ ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿੰਨੇ ਬੁਰੀ ਤਰੀਕੇ ਦੇ ਨਾਲ ਟਾਰਗੇਟ ਕੀਤਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਆਹ ਜਿਹੜੇ ਕੱਚ ਹੀ ਕੱਚ ਪਏ ਹੋਏ ਨੇ।
ਤੇ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਜਿਹੜੇ ਹਾਲਾਤ, ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਤਰੀਕੇ ਦੇ ਨਾਲ ਇਸ ਗੱਡੀ ਦੇ ਉੱਤੇ ਵੀ ਹਮਲਾ ਕੀਤਾ ਗਿਆ ਹੈ। ਸੋ ਦੱਸਿਆ ਜਾ ਰਿਹਾ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਕੋਸ਼ਿਸ਼ ਪੂਰੀ ਸੀਗੀ ਕਿ ਕਿਸੇ ਨਾ ਕਿਸੇ ਵਿਅਕਤੀ ਨੂੰ ਜਿਹੜੀਆਂ ਸੱਟਾਂ ਜ਼ਰੂਰ ਲੱਗਣ, ਪਰ ਬਚਾਅ ਹੋ ਗਿਆ ਹੈ, ਪਰ ਆਰਥਿਕ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਾਫੀ ਹੋਇਆ ਹੈ। ਗੱਡੀ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਤੁਸੀਂ ਗੱਡੀ ਦੇ ਹਾਲਾਤ ਦੇ ਨਾਲ ਕਿ ਕਿੰਨੇ ਬੁਰੇ ਤਰੀਕੇ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਇਸ ਵਕਤ। ਸੋ ਬਹੁਤ ਹੀ ਮੰਦਭਾਗੀ ਘਟਨਾ ਇਸ ਵਕਤ ਜਲੰਧਰ ਸ਼ਹਿਰ ਦੀ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੀ ਵੱਡੀ ਅਪਡੇਟ ਆ ਜਿਹੜੀ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ।
ਹਮਲਾ ਕੀਤਾ ਜਾਂਦਾ ਹੈ, ਕਾਫੀ ਭਿਅੰਕਰ ਹਮਲਾ।
ਸੋ 10 ਤੋਂ 12 ਮੁੰਡਿਆਂ ਵੱਲੋਂ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਜਲੰਧਰ ਦੇ ਮਾਡਲ ਹਾਊਸ Royal Palace ਦੇ ਉੱਤੇ ਵੀ ਜਿਹੜਾ ਹਮਲਾ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ। ਇਸ ਵਕਤ ਕਾਫੀ ਨੁਕਸਾਨ ਵੀ ਹੋਇਆ ਹੈ। ਸੋ ਇੱਕ ਘਰ ਦੇ ਵਿੱਚ ਵੀ ਜਿਹੜਾ ਥੋੜ੍ਹੀ ਹੀ ਦੂਰੀ ਤੇ ਹੈ, ਉਹਦੇ ਅੰਦਰ ਵੀ ਜਿਹੜਾ ਜਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਗੱਡੀ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਉੱਥੇ ਹੀ ਦੂਜੇ ਪਾਸੇ Royal Palace ਦੇ ਵਿੱਚ ਵੀ ਜਿਹੜੀ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਸ ਵਕਤ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ। ਸੋ ਇਸ ਦੇ ਨਾਲ ਜੇ ਕੋਈ ਵੀ ਵੱਡੀ ਅਪਡੇਟ ਮਿਲਦੀ ਹੈ, ਜਲਦੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।